ਅੱਛਾ, ਹੁਣ ਜੇ ਬਾਈ ਬਾਹਰ ਉੱਠ ਗਿਆ।
ਹੁਣ ਬੈਲ ਮਾਰੀ ਆ ਕਿਸੇ ਨੇ।
ਜੀ।
ਹੁਣ ਆਪਾਂ ਇੱਥੋਂ ਹੀ ਗੱਲ ਕਰ ਸਕਦੇ ਹਾਂ। ਆਹ ਜਿਹੜਾ ਹਰਾ ਬਟਨ ਹੈ, ਇਹਨੂੰ ਪ੍ਰੈਸ ਕਰਕੇ।
ਜੀ।
ਹਾਂਜੀ ਵੀਰੇ, ਕਿਵੇਂ ਹੋ?
ਠੀਕ ਹੈ ਜੀ, ਘਰੇ ਹੋ ਜੀ?
ਹਾਂਜੀ, ਘਰੇ ਹੀ ਆ। ਕੀ ਕੰਮ ਹੈ ਵੀਰੇ?
ਵੀਰੇ ਨਾਲ ਕਰਨੀ ਸੀ ਗੱਲ ਜੀ, ਮਿਲਣਾ ਸੀ।
ਅੱਛਾ ਜੀ, ਕਿੱਥੋਂ ਆਏ ਹੋ ਜੀ?
ਅਸੀਂ ਸੀਸੀਟੀਵੀ ਹੱਬ ਅਹਿਮਦਗੜ੍ਹ ਤੋਂ ਜੀ।
ਠੀਕ ਹੈ ਜੀ, ਇੱਦਾਂ ਆਪਾਂ ਗੱਲ ਕਰ ਸਕਦੇ ਹਾਂ। ਤੇ ਜੇ ਆਪਾਂ ਗੱਲ ਕਰਕੇ ਆਪਾਂ ਨੂੰ ਲੱਗਦਾ ਵੀ ਆਪਾਂ ਜਾਣ ਪਛਾਣ ਆ ਬੰਦਾ ਸਾਹਮਣੇ ਵਾਲਾ, ਤਾਂ ਆਪਾਂ ਇੱਥੋਂ ਪ੍ਰੈਸ ਕਰਕੇ ਲੌਕ ਵੀ ਖੋਲ੍ਹ ਸਕਦੇ ਹਾਂ।
ਕੋਈ ਬੰਦਾ ਮੰਨ ਕੇ ਸਪੋਜ਼ ਕਰ ਲਓ ਕੈਨੇਡਾ ਦੇ ਵਿੱਚ ਬੈਠਾ।
ਹਾਂਜੀ।
ਤੇ ਉੱਥੇ ਬੈਲ ਚੱਲਦੀ ਹੈ, ਘਰੇ ਕਿਸੇ ਨੇ ਚੱਕੀ ਤੇ ਅੰਦਰ ਉੱਥੋਂ ਬੈਠਾ ਬੰਦਾ ਲੌਕ ਕਮਾਲ ਦੀ ਗੱਲਬਾਤ ਹੈ ਯਾਰ ਜਮਾਂ ਨਾ।
ਨਹੀਂ ਚੱਕੀ ਹੈਗੀ, ਹਾਂਜੀ। ਉੱਥੋਂ ਵੈਸੇ ਅਨਲੌਕ ਕਰ ਸਕਦਾ।
ਆਹ ਦੇਖੋ, ਆਹ ਘੁੰਮ ਕੇ
ਰੋਟੇਟ ਕਰ ਰਿਹਾ, ਦੇਖੋ ਨਾਲ ਦੇ ਨਾਲ ਮੈਂ ਦੇਖੋ।
ਦਿਖਾਈ। ਇਹ ਰਿਮੋਟ ਦੇ ਨਾਲ ਹੁੰਦਾ ਜਾਂ ਕਿਵੇਂ?
ਇਹ ਮਾਊਸ ਤੋਂ ਵੀ ਕਰ ਸਕਦੇ ਆ ਤੇ ਆਪਣਾ ਮੋਬਾਈਲ ਤੋਂ ਵੀ ਕਰ ਸਕਦੇ।
ਮੋਬਾਈਲ ਤੋਂ ਵੀ ਕਰਦਾ, ਮਾਊਸ ਤੋਂ ਵੀ ਹੋ ਜਾਂਦਾ ਬਈ, ਮੋਬਾਈਲ ਤੋਂ ਵੀ ਹੋ ਜਾਂਦਾ। ਦੇਖੋ, ਇੱਧਰਲੇ ਪਾਸੇ ਘੁੰਮ ਰਿਹਾ, ਇਹ ਸਾਰਾ ਵਿਊ ਦਿਖਾ ਦੂਗਾ।
ਸਾਰਾ ਦਿਖਾ ਦੂਗਾ, ਹਾਂਜੀ, ਪ੍ਰੋਪਰ ਦਿਖਾਊਗਾ।
ਜਿਵੇਂ ਮੰਨ ਕੇ ਚਲੋ ਬੰਦਾ ਬਾਹਰ ਬੈਠਾ ਜਾਂ ਕਿਤੇ ਬੈਠਾ, ਉਹ ਘਰ ਦਾ ਸਾਰਾ ਮਾਹੌਲ ਬੈਠਾ
ਸਾਰਾ ਦੇਖ ਸਕਦਾ। ਜੇ ਇੱਕ ਵੀ ਲਾਉਣਾ, ਆਪਾਂ ਇੱਕ ਵੀ ਲਾ ਸਕਦੇ ਹਾਂ।
ਅੱਛਾ, ਜੇ ਇੱਕ ਲਾਉਣਾ।
ਜੇ ਬਾਹਰ ਲਾਉਣਾ ਇੱਕ ਵੀ, ਆਪਾਂ ਇੱਕ ਨਾਲ ਯਾਰ ਗੱਲ ਸਰਨੀ ਆ।
ਇੱਕ ਨਾਲ ਹੀ ਸਰ ਜਾਂਦਾ, ਇੱਕ ਨਾਲ ਹੀ ਸਾਰਾ ਘਰ।
ਹਾਂਜੀ, ਇੱਕ ਨਾਲ ਵੀ ਕਵਰ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਇਸ ਟਾਈਮ ਨਾ ਬਾਈ ਮੈਂ ਲੁਧਿਆਣੇ ਦੇ ਵਿੱਚ ਸੀਗਾ ਤੇ ਅੱਜ ਜਿਹੜੀ ਤੁਹਾਨੂੰ ਚੀਜ਼ ਦਿਖਾਉਣੀ ਆ, ਪਹਿਲਾਂ ਮੈਂ ਇਹਦੇ ਵਾਸਤੇ ਵੀਡੀਓ ਪਾ ਚੁੱਕਿਆ, ਪਰ ਉਹਦੀ ਲੌਂਗ ਵੀਡੀਓ, ਡਿਟੇਲ ਵੀਡੀਓ ਆਪਾਂ ਪਾਈ ਨਹੀਂ ਸੀਗੀ। ਉਸ ਤੌਰ ਤੇ ਅੱਜ ਆਪਾਂ ਪਹੁੰਚੇ ਸੀਗੇ ਬਾਈ। ਬਾਕੀ ਤੁਹਾਨੂੰ ਦੱਸ ਦਿੰਦੇ ਵੀ ਬਹੁਤ ਹੀ ਜ਼ਿਆਦਾ ਘੈਂਟ ਚੀਜ਼ ਹੈ ਯਾਰ, ਉਹਦੇ ਨਾਲ ਹੋਰ ਆਪਾਂ ਨੂੰ ਥੋੜ੍ਹੇ ਜਿਹੇ ਰਿਜ਼ਲਟ ਮਿਲ ਜਾਣਗੇ ਵੀ ਉਹਦੇ, ਕਿਉਂਕਿ ਉਹ ਉਦੋਂ ਨਵੀਂ ਨਵੀਂ ਲੱਗਣ ਲੱਗੀ ਸੀ ਜਦੋਂ ਆਪਾਂ ਵੀਡੀਓ ਪਾਈ ਸੀ, ਤੇ ਹੁਣ ਇਹ ਬਹੁਤ ਟਾਈਮ ਤੇ ਲੱਗ ਵੀ ਚੁੱਕੀ ਹੈ ਨਾ। ਆਪਾਂ ਤੁਹਾਨੂੰ ਦੱਸਦੇ ਹਾਂ, ਆਹ ਲੱਗੀ ਹੈ ਜੀ, ਇਹਨੂੰ VDP ਕਹਿੰਦੇ ਆ। ਤੇ ਇਹ ਸਿਸਟਮ ਬੜਾ ਘੈਂਟ ਆ ਬਾਈ। ਮੈਂ ਅੰਦਰ ਜਾ ਕੇ ਬਾਈ ਨਾਲ ਗੱਲਬਾਤ ਕਰਵਾਉਂਗਾ ਵੀ ਕੀ ਸਿਸਟਮ ਆ। ਬਾਕੀ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਊਗਾ VDP ਤੋਂ, ਜਿਹੜੇ ਬੰਦੇ ਜਾਣਕਾਰੀ ਰੱਖਦੇ ਆ ਇਸ ਚੀਜ਼ ਬਾਰੇ। ਤੇ ਬਾਕੀ ਵੀਰੇ ਨਾਲ ਗੱਲਬਾਤ ਕਰਾਉਣਾ ਇੱਥੇ, ਤੇ ਬਾਕੀ ਬਾਈ ਹੋਰੀ ਸਾਰਾ ਕੁਝ ਦੱਸ ਦੇਣਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਹੈ ਵੀਰੇ?
ਹਾਂਜੀ, ਠੀਕ ਹੈ ਵੀਰੇ।
ਨਾਮ ਕੀ ਵੀਰੇ ਆਪਣਾ?
ਨਾਮ ਲਵਲੀ ਹੈ ਜੀ, ਮੈਂ CCTV hub Ahmedgarh ਤੋਂ ਹਾਂ।
ਲੋਕੇਸ਼ਨ ਕੀ ਹੈ ਵੀਰੇ ਆਪਣੀ?
ਲੋਕੇਸ਼ਨ ਵੀਰੇ, ਇਹ ਲੁਧਿਆਣੇ ਤੋਂ ਅੱਗੇ ਪਿੰਡ ਪੈਂਦਾ ਬਾਜੜਾ।
ਜੀ।
ਹਾਂਜੀ, ਇੱਥੇ ਅੱਜ ਆਪਾਂ ਹਿੱਕਵਿਜ਼ਨ ਦੀ ਵੀਡੀਓ ਡੋਰ ਫੋਨ ਇੰਸਟਾਲ ਕੀਤੀ ਆ।
ਜੀ ਵੀਰੇ।
ਜਿਹਦਾ ਕਿ ਮਾਡਲ ਨੰਬਰ 603 ਆ।
ਜੀ ਵੀਰੇ।
ਇਹ IP ਵਿੱਚ ਆਉਂਦੀ ਹੈ, ਠੀਕ ਹੈ ਜੀ?
ਜੀ।
ਹਾਂਜੀ, ਤੁਹਾਨੂੰ ਦਿਖਾ ਦੇਣਾ ਜੀ, ਪਹਿਲਾਂ ਵਿਊ ਦਿਖਾ ਦੇਣਾ।
ਆਪਣੀ ਮੇਨ ਲੋਕੇਸ਼ਨ ਕੀ ਹੈ ਵੀਰੇ, ਜਿੱਥੇ ਸ਼ਾਪ ਆਪਣੀ?
ਸ਼ਾਪ ਆਪਣੀ ਅਹਿਮਦਗੜ੍ਹ CCTV hub, ਪੇਟੀ ਮਾਰਕੀਟ ਚੌਂਕ 'ਚ ਹੈ ਜੀ।
ਜੀ, ਠੀਕ ਹੈ।
ਠੀਕ ਹੈ ਜੀ, ਹਾਂਜੀ।
ਤੇ ਮਿੱਤਰੋ, ਆਹ ਲੱਗੀ ਹੋਈ ਆ ਬਾਈ ਉਹ VDP ਜਿਹਨੂੰ ਕਹਿੰਦੇ ਨਾ ਜੀ। ਤੇ ਅੱਛਾ, ਇਹ ਐਂ ਲੱਗੀ ਹੋਈ ਨਾ ਵੀਰੇ?
ਹਾਂਜੀ, ਹਾਂਜੀ।
ਤੇ ਇਹ ਕੰਮ ਕਿਵੇਂ ਕਰਦੀ, ਮਾੜਾ ਦਿਖਾ ਦਈਏ ਆਪਾਂ ਕੰਮ ਕਿੱਦਾਂ?
ਇਹ ਕੰਮ ਜਾਈ ਬਈ ਵੀਰੇ, ਬੈਲ ਮਾਰੀ।
ਮਾੜਾ ਇੱਕ ਜਣਾ ਮਾਰਿਓ ਵੀਰੇ ਬੈਲ। ਉਧਰੋਂ ਬਾਹਰ ਜਾ ਕੇ ਜਿਵੇਂ ਕੋਈ ਮੰਨ ਕੇ ਚੱਲੋ, ਇਹ ਸਿਸਟਮ ਵੀਰੇ ਇਸੇ ਵਾਸਤੇ ਵੀ ਜਿਵੇਂ ਕੋਈ ਬਾਹਰ ਬੈਠੇ ਨੂੰ ਅੰਦਰੋਂ ਕੋਈ ਗੇਟ ਖੜਕਾਉਂਦਾ, ਉਹ ਦਿਖ ਜਾਇਆ ਕਰੂ ਨਾ।
ਹੁਣ ਜਿਵੇਂ ਵੀਰੇ ਆਪਣੇ ਘਰੇ ਬਜ਼ੁਰਗ ਹੁੰਦੇ ਨੇ।
ਜੀ ਬਾਈ।
ਆਪਾਂ ਕਈ ਵਾਰ ਐ ਹੁੰਦਾ ਬਜ਼ੁਰਗ ਹੈ ਨਾ, ਨਹੀਂ ਉੱਠ ਸਕਦਾ, ਉਹਦੇ ਰੂਮ ਦੇ ਵਿੱਚ ਲਾ ਦਿੰਦੇ ਹੁੰਦੇ ਆ।
ਜੀ ਬਾਈ।
ਠੀਕ ਹੈ ਜੀ, ਤੇ ਉਹ ਬਾਹਰ ਉੱਠ ਕੇ ਜਾ ਨਹੀਂ ਸਕਦਾ, ਉਹ ਇੱਥੋਂ ਹੀ ਦੇਖ ਸਕਦਾ ਵੀ ਬੰਦਾ ਕੌਣ ਬੈਠਾ। ਤੇ ਆਪਾਂ ਲੌਕ ਵੀ ਖੋਲ੍ਹ ਸਕਦੇ ਹਾਂ। ਦੂਜੀ ਗੱਲ, ਜੇ ਆਪਣੇ ਕੋਲ ਇਲੈਕਟ੍ਰੋਨਿਕ ਲੌਕ ਲੱਗਿਆ ਹੋਇਆ ਨਾ, ਤਾਂ ਇਹ 'ਚ ਆਪਸ਼ਨ ਹੁੰਦੀ ਆ।
ਜੀ। ਜੀ।
ਇਹ 'ਚ ਆਪਸ਼ਨ ਹੁੰਦੀ ਆ ਲੌਕ ਦੀ, ਆਪਾਂ ਲੌਕ ਵੀ ਖੋਲ੍ਹ ਸਕਦੇ ਹਾਂ ਇੱਥੋਂ।
ਅੱਛਾ, ਹੁਣ ਜਿਵੇਂ ਬਾਈ ਬਾਹਰ ਉੱਠ ਗਿਆ।
ਹੁਣ ਬੈਲ ਮਾਰੀ ਆ ਕਿਸੇ ਨੇ।
ਜੀ।
ਹੁਣ ਆਪਾਂ ਇੱਥੋਂ ਹੀ ਗੱਲ ਕਰ ਸਕਦੇ ਹਾਂ। ਆਹ ਜਿਹੜਾ ਹਰਾ ਬਟਨ ਹੈ, ਇਹਨੂੰ ਪ੍ਰੈਸ ਕਰਕੇ।
ਜੀ।
ਹਾਂਜੀ ਵੀਰੇ, ਕਿਵੇਂ ਹੋ?
ਠੀਕ ਹੈ ਜੀ, ਘਰੇ ਹੋ ਜੀ?
ਹਾਂਜੀ, ਘਰੇ ਹੀ ਆ। ਕੀ ਕੰਮ ਹੈ ਵੀਰੇ?
ਵੀਰੇ ਨਾਲ ਕਰਨੀ ਸੀ ਗੱਲ ਜੀ, ਮਿਲਣਾ ਸੀ।
ਅੱਛਾ ਜੀ, ਕਿੱਥੋਂ ਆਏ ਹੋ ਜੀ?
ਅਸੀਂ CCTV Ahmedgarh ਤੋਂ ਜੀ।
ਬਹੁਤ ਕਮਾਲ ਜੀ।
ਠੀਕ ਹੈ ਜੀ, ਇੱਦਾਂ ਆਪਾਂ ਗੱਲ ਕਰ ਸਕਦੇ ਹਾਂ। ਤੇ ਜੇ ਆਪਾਂ ਗੱਲ ਕਰਕੇ ਆਪਾਂ ਨੂੰ ਲੱਗਦਾ ਵੀ ਆਪਾਂ ਜਾਣ ਪਛਾਣ ਆ ਬੰਦਾ ਸਾਹਮਣੇ ਵਾਲਾ, ਤਾਂ ਆਪਾਂ ਇੱਥੋਂ ਪ੍ਰੈਸ ਕਰਕੇ ਲੌਕ ਵੀ ਖੋਲ੍ਹ ਸਕਦੇ ਹਾਂ।
ਅੱਛਾ, ਇਹ ਹੁਣ ਤੁਹਾਡੇ ਤੇ ਡਿਪੈਂਡ ਆ ਵੀ ਜੇ ਤੁਸੀਂ ਅੰਦਰ ਕਿਸੇ ਨੂੰ ਵਾੜਨਾ ਤੇ ਲੌਕ ਖੋਲੋ, ਜੇ ਅਗਲੇ ਨੂੰ ਕਹਾਂ ਵੀ ਨਹੀਂ ਬਈ ਤੇ ਉਹ ਬਈ ਲੌਕ ਖੋਲੋ ਹੀ ਨਾ।
ਲੌਕ ਖੋਲ੍ਹੋ, ਹਾਂ, ਉਹ ਉੱਥੋਂ ਹੀ ਮੋੜ ਸਕਦੇ ਹਾਂ।
ਜੀ ਆਪਾਂ ਜੀ
ਜੇ ਉਹ ਲੌਕ ਦਾ ਆਪਸ਼ਨ ਇਹ ਹੁੰਦਾ, ਜੇ ਆਪਣੇ ਕੋਲ ਇਲੈਕਟ੍ਰੋਨਿਕ ਲੌਕ ਲੱਗਿਆ ਹੋਇਆ ਤੇ ਉਹਦੀਆਂ ਟੂ ਕੋਰ ਵਾਇਰ ਇੱਥੇ ਹੋਣੀ ਚਾਹੀਦੀ ਆ, ਤਾਂ ਆਪਾਂ ਕਰ ਸਕਦੇ ਹਾਂ।
ਜੀ ਜੀ ਬਾਈ, ਇਲੈਕਟ੍ਰੋਨਿਕ ਲੌਕ ਵੀ ਤੁਸੀਂ ਆਪ ਹੀ ਲੱਗ ਗਿਆ ਨਾ ਤੁਹਾਡੇ ਕੋਲ ਕਿ ਪਹਿਲਾਂ?
ਹਾਂਜੀ, ਲੱਗ ਜਾਂਦਾ ਜੀ, ਲਾ ਦਿੰਦੇ ਆਪਾਂ।
ਜੀ ਜੀ, ਇਲੈਕਟ੍ਰੋਨਿਕ ਲੌਕ ਲਾਉਣਾ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਬਾਕੀ ਬਾਈ ਇੱਧਰਲੇ ਪਾਸੇ ਵੈਸੇ ਕੈਮਰਿਆਂ ਦੀ ਕੁਆਲਿਟੀ ਵੀ ਇੱਕ ਵਾਰ ਦਿਖਾ ਦੀ ਯਾਰ, ਕਮਾਲ ਕੀਤੀ ਪਈ ਆ।
ਹਾਂਜੀ, ਹਜੇ ਆਪਾਂ ਫਿੱਟ ਕਰ ਰਹੇ ਹਾਂ, ਤਾਂ ਕਰਕੇ ਨੀਚੇ LED ਰੱਖੀ ਹੋਈ ਹੈ, ਫਿਟਿੰਗ ਕਰਨੀ ਹੈ ਹਜੇ।
ਜੀ ਬਾਈ, ਹਜੇ ਫਿਟਿੰਗ ਹੋ ਰਹੀ ਹੈ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਇਹਦਾ ਲਾਉਣ ਦਾ ਵੀਰੇ ਪ੍ਰੋਸੀਜਰ ਕੀ ਹੁੰਦਾ ਮੇਨ?
ਵੀਰੇ, ਲਾਉਣ ਦਾ ਪ੍ਰੋਸੀਜਰ ਇਹਦਾ ਇਹ ਆ ਕਿ ਜਿੱਦਾਂ ਆਪਣੇ ਬਾਹਰੋਂ Cat 6 ਤਾਰ ਇੱਕ PO switch ਤੱਕ ਹੋਣੀ ਚਾਹੀਦੀ ਆ।
ਜੀ ਵੀਰੇ,
ਪੀਓ ਸਵਿਚ ਆਪਾਂ ਬਾਹਰ ਲਾਈਏ, ਤੁਹਾਨੂੰ ਦਿਖਾ ਦਿੰਦਾ ਵੀਡੀਓ 'ਚ ਮੈਂ, ਤੇ ਉੱਥੋਂ ਇੱਕ ਵਾਇਰ ਆਪਣੀ LED 'ਚ ਆਉਣੀ ਚਾਹੀਦੀ ਆ।
ਜੀ ਜੀ ਬਾਈ,
ਠੀਕ ਹੈ ਜੀ। ਉਹਦੇ ਨਾਲ ਇਹ ਹੁੰਦਾ ਕਿ ਆਪਾਂ ਜੇ ਇਹਦੇ ਵਿੱਚ ਵੀ ਐਡ ਕਰਨਾ ਹੈ ਨਾ, ਕੈਮਰਿਆਂ ਵਿੱਚ LED ਨਾਲ ਐਡ ਕਰਨਾ, ਤਾਂ ਉਹ ਵੀ ਕਰ ਸਕਦੇ ਹਾਂ।
ਜੀ ਵੀਰੇ,
ਠੀਕ ਹੈ ਜੀ। ਤੇ ਜਿਵੇਂ ਹੁਣ ਆਪਾਂ ਮੇਨ ਹੁੰਦਾ ਵੀ ਆਪਾਂ ਤਾਰ ਕਿਹੜੀ ਪਾਉਂਦੇ ਆ, ਕੋਈ ਨਾਨ ਕੋਪਰ ਪਾਈ ਜਾਂਦੇ ਨੇ, ਦੇਸੀ ਪਾਈ ਜਾਂਦੇ ਨੇ, ਉਹ ਕਦੇ ਨਾ ਪਾਓ ਵੀਰੇ।
ਜੀ ਜੀ ਵੀਰੇ,
ਹਿੱਕਵਿਜ਼ਨ ਦੀ ਤਾਰ ਆਉਂਦੀ ਆ Cat 6, pure copper ਹੁੰਦੀ ਆ, ਉਹੀ ਹਮੇਸ਼ਾ ਪਾਓ।
ਜੀ ਜੀ
ਹਮੇਸ਼ਾ ਅੰਡਰਗਰਾਊਂਡ ਫਿਟਿੰਗ ਕਰੋ, ਪਾਈਪਾਂ ਰਾਹੀਂ ਫਿਟਿੰਗ ਕਰੋ, ਕਦੇ ਪ੍ਰੋਬਲਮ ਨਹੀਂ ਆਉਂਦੀ ਹੈਗੀ ਵੀਰੇ ਕਿਸੇ ਵੀ ਕੰਮ 'ਚ।
ਜੀ ਜੀ ਜੀ
ਤੇ ਜਿਵੇਂ ਕੋਈ ਵੀਰ ਬਾਹਰ ਵੀ ਬੈਠਾ, ਲੋਕ ਇੱਧਰੋਂ ਕੋਈ ਬੈਲ ਮਾਰਦਾ ਨਾ, ਪਹਿਲਾਂ 10 ਸੈਕਿੰਡ ਇੱਥੇ ਬੈਲ ਵੱਜੂਗੀ, ਤੇ ਜੇ ਨਹੀਂ ਕਾਲ ਅਟੈਂਡ ਹੁੰਦੀ ਤਾਂ ਬਾਹਰ ਚਲੇ ਜਾਂਦੀ ਹੁੰਦੀ ਆ।
ਜੀ ਜੀ ਜੀ, ਬਾਹਰ ਚਲੀ ਜਾਂਦੀ, ਠੀਕ ਆ
ਉੱਥੋਂ ਹੀ ਬੰਦਾ ਗੱਲ ਕਰਕੇ ਲੋਕ ਖੋਲ੍ਹ ਸਕਦਾ।
ਜੀ।
ਬੰਦਾ ਬਾਹਰ ਆ ਨਾ, ਉੱਥੋਂ ਹੀ ਲੋਕ ਖੋਲ੍ਹ ਸਕਦਾ ਜੀ।
ਜੇ ਮੰਨ ਕੇ ਚਲੋ ਕੋਈ ਬੰਦਾ, ਮੰਨ ਕੇ ਚਲੋ ਸਪੋਜ਼ ਕਰ ਲਓ ਕੈਨੇਡਾ ਦੇ ਵਿੱਚ ਬੈਠਾ ਤੇ ਉੱਥੇ ਬੈਲ ਚੱਲਦੀ ਹੈ, ਘਰੇ ਕਿਸੇ ਨੇ ਚੱਕੀ ਨਹੀਂ ਕਾਲ, ਤੇ ਅੰਦਰ ਉੱਥੋਂ ਬੈਠਾ ਬੰਦਾ ਲੌਕ ਖੋਲ ਸਕਦਾ।
ਹਾਂਜੀ, ਨਹੀਂ ਚੱਕੀ ਹੈਗੀ। ਹਾਂਜੀ, ਉੱਥੋਂ ਵੈਸੇ ਅਨਲੌਕ ਕਰ ਸਕਦਾ,
ਕਮਾਲ ਦੀ ਗੱਲਬਾਤ ਹੈ ਯਾਰ ਜਮਾਂ ਨਾ, ਉੱਥੋਂ ਹੀ ਗੱਲ ਕਰ ਸਕਦਾ।
ਉੱਥੋਂ ਹੀ ਗੱਲ ਕਰ ਸਕਦੇ ਹਾਂ। ਹਾਂਜੀ,
ਇਹ ਵੀਰੇ ਲਾਉਣ ਦਾ ਮੰਨ ਕੇ ਚਲੋ ਸਿਸਟਮ ਕਿੰਨੇ ਕੁ ਟਾਈਮ 'ਚ ਲੱਗ ਜਾਂਦੇ ਆ?
ਜੇ ਇਕੱਲੀ ਬੈਲ ਲਾਉਣੀ ਆ ਤਾਂ ਇਹ 1.5 ਘੰਟੇ ਦਾ ਪ੍ਰੋਸੈਸ ਆ। ਬਾਕੀ ਕੋਠੀ ਕਈ ਵਾਰ ਵਧੀਆ ਬਣੀ ਹੁੰਦੀ ਆ ਜਾਂ ਤਾਰ ਜਿੱਦਾਂ ਵੀ ਹੈ ਨਾ ਪ੍ਰੋਸੈਸ ਆ, ਮਤਲਬ ਮੰਨ ਕੇ ਚੱਲੋ 2 ਘੰਟੇ ਦਾ ਪ੍ਰੋਸੈਸ ਆ ਇਕੱਲੀ ਬੈਲ ਦਾ।
ਜੀ, ਕੱਲੀ ਬੈਲ। ਹੁਣ ਜੇ ਮੰਨ ਕੇ ਚਲੋ ਇੱਧਰ ਕੈਮਰੇ ਤੁਸੀਂ ਲਾ ਰਹੇ ਹੋ ਨਾ, ਤੇ ਇਹ ਐਂ ਵੀ ਆ ਵੀ ਕਿ ਕੈਮਰੇ ਲਵਾਉਣੇ ਪੈਣਗੇ ਕਿ ਕੱਲੀ ਬਿੱਲ ਦਾ ਵੀ ਲੱਗ ਜਾਂਦਾ?
ਹਾਂਜੀ, ਇਕੱਲੀ ਬੈਲ ਲਾ ਸਕਦੇ ਆ ਵੀਰੇ, ਕੋਈ ਪ੍ਰੋਬਲਮ ਨਹੀਂ ਹੈਗੀ।
ਵੀਡੀਪੀ, ਇਕੱਲੀ ਵੀਡੀਪੀ ਲਾਉਣੀ ਹੋਵੇ ਨਾ, ਸਾਰਾ ਕੋਈ ਕੈਮਰਾ ਸਿਸਟਮ ਜਿਵੇਂ ਵਿੱਚ ਦੀ ਸਾਰਾ ਕੁਝ ਦਿੱਤਾ, ਉਹ ਸਾਰਾ ਕੁਝ ਆ ਜਾਂਦਾ,
ਹਾਂਜੀ ਹਾਂਜੀ ਹਾਂਜੀ, ਨਹੀਂ ਕੋਈ ਚੱਕਰ ਨਹੀਂ। ਜੇ ਆਪਾਂ ਬੈਲ ਵੀ ਇਕੱਲੀ ਲਗਾਉਣੀ ਆ, ਉਹ ਲਾ ਸਕਦੇ ਆ, ਕੋਈ ਇਸ਼ੂ ਨਹੀਂ ਹੈਗਾ। ਇਹ ਇਕੱਲੀ ਵੀ ਚੱਲ ਪੈਂਦੀ ਹੁੰਦੀ ਆ, ਤਾਂ ਹੀ ਕੰਪਨੀ ਵੱਲੋਂ 7 ਇੰਚ ਦੀ ਡਿਸਪਲੇ ਨਾਲ ਮਿਲਦੀ ਹੁੰਦੀ ਆ।
ਉਹ ਲੱਗ ਜਾਂਦਾ। ਠੀਕ ਆ ਜੀ।
ਇਹ ਕੰਪਨੀ ਵੱਲੋਂ ਵਿੱਚ ਹੁੰਦੀ ਆ।
ਜੀ, ਹਿੱਕਵਿਜ਼ਨ ਦੀ ਹੈ ਵੀਰੇ?
ਹਿੱਕਵਿਜ਼ਨ ਦੀ ਆ ਸਾਰੀ। ਆ ਦੇਖੋ, ਕੀਤੀ ਹੋਈ ਹੈ ਨਾ ਮਾਰਕਿੰਗ।
ਜੀ, ਓਕੇ ਜੀ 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 ਬਈ, ਬਹੁਤ ਕਮਾਲ ਦੀ ਚੀਜ਼ ਹੈ ਨਾ।
ਹਾਂਜੀ,
ਤੇ ਬਾਕੀ ਇਹਨੂੰ ਲਾਉਣ ਦਾ ਪ੍ਰੋਸੀਜਰ ਸਿੰਪਲ ਹੀ ਹੈ ਨਾ ਬਾਈ। ਤੇ ਥੋੜ੍ਹਾ ਨਾ ਬਾਈ ਨੰਬਰ ਮਾੜਾ ਜਿਹਾ ਕੰਟੈਕਟ ਨੰਬਰ ਆਪਣੇ ਬੋਲ ਦਿਓ ਨਾ।
ਨੰਬਰ ਵੀਰੇ 8427516275।
ਜੀ ਬਾਈ,
ਠੀਕ ਹੈ ਜੀ, ਤੁਸੀਂ ਇਹ 'ਤੇ ਕਾਲ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ।
ਜੀ।
ਹਾਂਜੀ
ਤੇ ਬਾਕੀ ਬਾਈ ਕੈਮਰੇ ਦੀ ਕੁਆਲਿਟੀ ਦਾ ਬਾਈ ਦੱਸਣ ਦੀ ਲੋੜ ਹੀ ਨਹੀਂ ਬਾਈ, ਉਹਨਾਂ ਦਾ ਪੇਜ ਤੁਹਾਨੂੰ ਪਤਾ ਹੀ ਹੈ ਇੰਸਟਾਗ੍ਰਾਮ ਤੇ ਅੱਜ ਦੇ ਟਾਈਮ ਦੇ ਵਿੱਚ ਟ੍ਰੈਂਡਿੰਗ 'ਚ ਆ।
ਹਾਂਜੀ ਹਾਂਜੀ।
ਜਿੰਨੀਆਂ ਵੀ ਕੈਮਰੇ ਦੀ ਕੁਆਲਿਟੀ ਘੈਂਟ ਘੈਂਟ ਤੁਸੀਂ ਵੀਡੀਓ ਦੇਖੀਆਂ, ਉਹ ਇਹਨਾਂ ਦੀਆਂ ਹੀ ਆ ਹਨਾ।
ਹੁਣ ਜਿਵੇਂ ਆਪਾਂ ਆਹ ਲਾਇਆ ਅੱਜ, ਇਹ ਅਸਲ 'ਚ ਵੀਰਾਂ ਨੇ ਤਾਂ ਲਵਾਇਆ ਕਿ ਆਪਾਂ ਸਾਰੀ ਲੋਬੀ ਨੂੰ ਘੁਮਾ ਕੇ ਰੋਟੇਟ ਕਰਕੇ ਦੇਖ ਸਕੀਏ।
ਬਹੁਤ ਜੀ ਬਾਈ। ਅੱਛਾ,
ਇਹਦਾ ਮਾਡਲ PT400 ਆ।
ਓਕੇ
ਠੀਕ ਹੈ ਜੀ। ਹੁਣ ਜਿਵੇਂ ਵੀਰ ਕੋਈ ਬਾਹਰ ਬੈਠਾ, ਇਹਨਾਂ ਨੇ ਬਾਹਰ ਜਾਣਾ ਵੀਰ ਉਹਨਾਂ ਨੇ, ਤੇ ਇਹ ਆਪਣਾ ਸਾਰਾ ਗੇਟ ਘੁਮਾ ਕੇ ਆਇਆ, ਸਾਰਾ ਪ੍ਰੋਪਰ ਘੁਮਾ ਕੇ ਦੇਖ ਸਕਦੇ ਨੇ।
ਜੀ। ਇਹ 360 ਡਿਗਰੀ ਜੀ ਘੁਮਾ ਸਾਰਾ।
360 ਪ੍ਰੋਪਰ ਘੁੰਮਦਾ। ਹਾਂਜੀ, ਵਿਦ ਮਾਈਕ ਆ।
ਵਾਹ ਜੀ ਵਾਹ, ਇਹਦਾ ਜੀ। ਅੱਛਾ, ਵਿਦ ਮਾਈਕ। ਆ ਦੇਖੋ, ਆ ਘੁੰਮ ਵੀ ਰਿਹਾ ਬਾਈ ਜੀ, ਦਿਖਾਈ।
ਰੋਟੇਟ ਕਰ ਰਿਹਾ, ਦੇਖੋ ਨਾਲ ਦੇ ਨਾਲ ਮੈਂ ਦੇਖੋ।
ਓਏ ਹੋਏ, ਇਹ ਰਿਮੋਟ ਦੇ ਨਾਲ ਹੁੰਦਾ ਜਾਂ ਕਿਵੇਂ?
ਇਹ ਮਾਊਸ ਤੋਂ ਵੀ ਕਰ ਸਕਦੇ ਆ ਤੇ ਆਪਣਾ ਮੋਬਾਈਲ ਤੋਂ ਵੀ ਕਰ ਸਕਦੇ।
ਮੋਬਾਈਲ ਤੋਂ ਵੀ ਕਰਦਾ, ਮਾਊਸ ਤੋਂ ਵੀ ਹੋ ਜਾਂਦਾ ਬਈ, ਮੋਬਾਈਲ ਤੋਂ ਵੀ ਹੋ ਜਾਂਦਾ। ਦੇਖੋ ਇਧਰਲੇ ਪਾਸੇ ਘੁੰਮ ਰਿਹਾ, ਇਹ ਸਾਰਾ ਵਿਊ ਦਿਖਾ ਦੂਗਾ।
ਸਾਰਾ ਦਿਖਾ ਦੂ, ਹਾਂਜੀ, ਪ੍ਰੋਪਰ ਦਿਖਾਊਗਾ।
ਜਿਵੇਂ ਮੰਨ ਕੇ ਚਲੋ ਬੰਦਾ ਬਾਹਰ ਬੈਠਾ ਜਾਂ ਕਿਤੇ ਬੈਠਾ, ਉਹ ਘਰ ਦਾ ਸਾਰਾ ਮਾਹੌਲ ਬੈਠਾ
ਸਾਰਾ ਦੇਖ ਸਕਦਾ। ਜੇ ਇੱਕ ਵੀ ਲਾਉਣਾ, ਆਪਾਂ ਇੱਕ ਵੀ ਲਾ ਸਕਦੇ ਹਾਂ।
ਅੱਛਾ, ਜੇ ਇੱਕ ਲਾਉਣਾ।
ਜੇ ਬਾਹਰ ਲਾਉਣਾ ਇੱਕ ਵੀ, ਆਪਾਂ ਇੱਕ ਨਾਲ ਯਾਰ ਗੱਲ ਸਰਨੀ ਆ।
ਇੱਕ ਨਾਲ ਹੀ ਸਰ ਜਾਂਦਾ, ਇੱਕ ਨਾਲ ਹੀ ਸਾਰਾ ਘਰ।
ਹਾਂਜੀ, ਇੱਕ ਨਾਲ ਵੀ ਕਵਰ ਕਰ ਸਕਦੇ ਹਾਂ।
ਲਓ ਵੀ, ਇਦੋਂ ਵੀ ਤਗੜੇ ਤਗੜੇ ਬਹੁਤ ਘੈਂਟ ਲੈਵਲ ਦੇ ਬਾਈ ਹੋਰਾਂ ਦੇ ਕੋਲੇ ਕੈਮਰੇ ਆ ਜੀ। ਤੇ ਬਾਕੀ ਕੁਆਲਿਟੀ ਦੱਸਣ ਦੀ ਲੋੜ ਹੀ ਨਹੀਂ ਬਾਈ ਹਨਾ, ਕਿਉਂਕਿ ਇਹ ਬੰਦੇ ਇਹੋ ਜਿਹੇ ਆ ਵੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਕੁਆਲਿਟੀ ਬਹੁਤ ਘੈਂਟ ਹੁੰਦੀ ਆ। ਤੇ ਬਾਕੀ ਕੰਟੈਕਟ ਨੰਬਰ ਬਾਈਆਂ ਦੇ ਬੋਲ ਤੇ ਆ। ਤੇ ਧੰਨਵਾਦ ਬਾਈ।
ਠੀਕ ਹੈ ਵੀਰੇ, thank you.